ਸਤਿ ਸ਼੍ਰੀ ਅਕਾਲ ਦੋਸਤੋ, ਪਿਛਲੇ ਦਿਨੀਂ ਅਸੀਂ RTA ਦਫ਼ਤਰ ਦੇ ਵਿੱਚ ਚੱਲ ਰਹੀ ਧਾਂਦਲੀ ਖਿਲਾਫ ਇੱਕ ਮੁਹਿੰਮ ਜਿਹੜੀ ਆ ਸ਼ੁਰੂ ਕੀਤੀ ਵੀ ਕਿਸ ਤਰੀਕੇ ਨਾਲ 1905 ਰੁਪਏ ਦੀ ਫੀਸ ਦੇ ਨਾਲ ਬਣਨ ਵਾਲਾ ਡਰਾਈਵਿੰਗ ਲਾਇਸੈਂਸ ਉਹ ਸ਼ਹਿਰ ਦੇ ਕੁਝ ਏਜੰਟਸ ਅਤੇ ਸਰਕਾਰੀ ਅਫਸਰਾਂ ਦੇ ਨਾਲ ਮਿਲ ਕੇ ਅੰਮ੍ਰਿਤਸਰ ਸ਼ਹਿਰ ਦੇ ਲੋਕਾਂ ਦੇ ਕੋਲੋਂ 5000, 6000, 7000, ਈਵਨ ਕਿ ਮੈਨੂੰ ਇੱਥੋਂ ਤੱਕ ਪਤਾ ਲੱਗਾ ਕਿ ਕਈਆਂ ਕੋਲ 10-10 ਹਜ਼ਾਰ ਰੁਪਏ ਕੇਵਲ ਡਰਾਈਵਿੰਗ ਲਾਇਸੈਂਸ ਬਣਾਉਣ ਦੇ ਨਾਂ ਉੱਤੇ ਲਿਆ ਗਿਆ। ਸੋ ਮਨ ਉੱਤੇ ਇੱਕ ਬੜਾ ਵੱਡਾ ਬੋਝ ਸੀਗਾ ਕਿ ਜਿਹੜੀ ਮੁਹਿੰਮ ਆਪਾਂ ਸ਼ੁਰੂ ਕੀਤੀ ਹੈ, ਕੀ ਉਹਦੇ ਨਾਲ ਆਮ ਸ਼ਹਿਰ ਦੇ ਉਹਨਾਂ ਨਾਗਰਿਕਾਂ, ਉਹਨਾਂ ਨੌਜਵਾਨਾਂ ਦੀ ਜ਼ਿੰਦਗੀ ਦੇ ਵਿੱਚ ਬਦਲਾਅ ਆਏਗਾ? ਕਿਉਂਕਿ ਜਿਹੜੇ ਵਿਚਾਰੇ ਪੁਲਿਸ ਟ੍ਰੈਫਿਕ ਵਾਲਿਆਂ ਦੇ ਤਰਲੇ ਕੱਢਦੇ ਫਿਰਦੇ ਵੇਖੇ ਗਏ, ਮੈਂ ਕਈ ਵਾਰੀ ਇਹ ਚੀਜ਼ ਦੇਖਦਾ ਆ ਕਿ ਉਹ ਵਿਚਾਰੇ, ਉਹਨਾਂ ਕੋਲ ਲਾਇਸੈਂਸ ਨਹੀਂ ਹੁੰਦਾ ਤੇ ਉਹ ਤਰਲੇ ਕੱਢਦੇ ਹੁੰਦੇ ਆ ਕਿ ਸਾਨੂੰ ਇੱਕ ਵਾਰੀ ਛੱਡ ਦਿੱਤਾ ਜਾਵੇ, ਅਸੀਂ ਡਰਾਈਵਿੰਗ ਲਾਇਸੈਂਸ ਬਣਾਵਾਂਗੇ, ਸਾਡੇ ਕੋਲ ਨਹੀਂ ਹੈਗਾ। ਕਿਉਂਕਿ ਇਹ ਪ੍ਰਕਿਰਿਆ ਐਡੀ ਆਸਾਨ ਸੀਗੀ, ਜਿਵੇਂ ਪਾਸਪੋਰਟ, ਪੈਨ ਕਾਰਡ ਤੇ ਹੋਰ ਚੀਜ਼ਾਂ ਬਣਦੀਆਂ, ਇਸੇ ਤਰ੍ਹਾਂ ਡਰਾਈਵਿੰਗ ਲਾਇਸੈਂਸ ਬਣਾਇਆ ਜਾ ਸਕਦਾ ਸੀਗਾ। ਪਰ ਸਾਡੇ ਸ਼ਹਿਰ ਦੇ ਵਿੱਚ ਇਹ ਚੀਜ਼ਾਂ ਨੂੰ ਆਮ ਜਿਹੜਾ ਦਿਹਾੜੀਦਾਰ ਹੈ, ਜਿਹੜਾ ਮਜ਼ਦੂਰ ਹੈ, ਜਿਹੜਾ ਨੌਕਰੀ ਪੇਸ਼ੇ ਵਾਲਾ ਹੈ, ਉਹਦੀ ਪਹੁੰਚ ਤੋਂ ਬਾਹਰ ਬਣਾ ਦਿੱਤਾ ਗਿਆ, ਕਿਉਂਕਿ ਰਿਸ਼ਵਤਖੋਰੀ ਇਹਦੇ ਵਿੱਚ ਵੱਡੇ ਲੈਵਲ ਦੀ ਜਿਹੜੀ ਆ ਉਹ ਐਂਟਰ ਕੀਤੀ। ਸੋ ਮਨ ਉੱਤੇ ਇੱਕ ਬੜਾ ਬੋਝ ਸੀਗਾ, ਕਿਉਂਕਿ ਲਗਾਤਾਰ ਕੇਵਲ ਬੋਲ ਲੈਣਾ, ਵੀਡੀਓ ਬਣਾ ਕੇ ਪਾ ਦੇਣੀ, ਕੇਵਲ ਇਹ ਇੰਨਾ ਕੋਈ ਸੋਲੂਸ਼ਨ ਨਹੀਂ ਆ, ਇਹਦਾ ਕੋਈ ਹੱਲ ਨਹੀਂ ਆ। ਇਹਦੇ ਉੱਤੇ ਬਹੁਤ ਸਾਰਾ ਹੋਮਵਰਕ ਕਰਨਾ ਪੈਂਦਾ। ਪਹਿਲਾਂ ਕੰਪਲੇਨ ਕਰਨ ਵਾਸਤੇ ਬੜੀ ਤਿਆਰੀ ਕਰਨੀ ਪੈਂਦੀ ਵੀ ਕੰਪਲੇਨ ਦੇ ਵਿੱਚ ਅਸੀਂ ਅਨੈਕਸਚਰ ਜਾਂ ਸਬੂਤ ਉਹ ਇਸ ਤਰੀਕੇ ਨਾਲ ਲਗਾਈਏ ਕਿ ਜਦੋਂ ਕੰਪਲੇਂਟ ਇੱਕ ਲੈਵਲ ਤੇ ਜਾਵੇ ਤੇ ਉਹ ਅਫਸਰ ਜਿਹੜਾ ਆ ਤੁਹਾਡੀ ਕੰਪਲੇਨ ਨੂੰ ਦੇਖ ਰਿਹਾ ਆ, ਉਹ ਦੇਖ ਕੇ ਦੱਸ ਜਾਵੇ ਵੀ ਇਸ ਕੰਪਲੇਂਟ ਦੇ ਵਿੱਚ ਕਿੰਨੀ ਕੁ ਜਾਨ ਹੈ, ਕਿੰਨੀ ਕੁ ਸੱਚਾਈ ਹੈ, ਤੇ ਉਹਨੂੰ ਵੇਖ ਕੇ ਹੀ ਉਹ ਚੀਜ਼ ਸਮਝ ਲਵੇ ਕਿ ਇਹਦੇ ਉੱਤੇ ਇਹਦੀ ਜਾਂਚ ਰੈਫਰ ਕਰਨੀ ਚਾਹੀਦੀ ਹੈ ਕਿ ਨਹੀਂ ਕਰਨੀ ਚਾਹੀਦੀ। ਸੋ ਉਸ ਤੋਂ ਬਾਅਦ ਜਦੋਂ ਕੰਪਲੇਨ ਕਿਸੇ ਡਿਪਾਰਟਮੈਂਟ ਕੋਲ ਆ ਜਾਂਦੀ ਹੈ, ਜਿਵੇਂ DC ਦਫ਼ਤਰ ਆ ਜਾਂਦੀ ਹੈ, ਵਿਜੀਲੈਂਸ ਕੋਲ ਆ ਜਾਂਦੀ ਹੈ, ਉੱਥੇ ਸਟੇਟਮੈਂਟ ਦੇਣੀ ਬਹੁਤ ਜ਼ਰੂਰੀ ਹੈ। ਮਤਲਬ ਸਟੇਟਮੈਂਟ, ਬਿਆਨ ਜਿਹੜੇ ਤੁਹਾਡੇ ਨੇ, ਉਹ ਇਹ ਡਿਸਾਈਡ ਕਰਦੇ ਨੇ ਕਿ ਤੁਸੀਂ ਕਿੰਨੇ ਕੁ ਸੱਚੇ ਹੋ ਤੇ ਤੁਹਾਡੀ ਗੱਲ ਦੇ ਵਿੱਚ ਕਿੰਨਾ ਕੁ ਵਜ਼ਨ ਹੈ, ਤੇ ਤੁਹਾਡੇ ਸਬੂਤ ਇਹ ਇਸ਼ਾਰਾ ਕਰਦੇ ਨੇ ਕਿ ਵਾਕਈ ਇਸ ਦਫ਼ਤਰ ਦੇ ਵਿੱਚ ਧਾਂਦਲੀ ਹੋਈ ਹੈ, ਕਰਪਸ਼ਨ ਚੱਲ ਰਹੀ ਹੈ। ਤੇ ਮੋਸਟਲੀ ਜਿਹੜੇ ਲੋਕ ਇਸ ਤਰੀਕੇ ਨੂੰ, ਇਹਨਾਂ ਨੂੰ ਗਲਤ ਤਰੀਕੇ ਨੂੰ ਯੂਜ਼ ਕਰਦੇ ਨੇ ਵੀ ਮੁੜ ਕੇ ਸਮਝੌਤਾ ਕਰ ਲੈਂਦੇ ਨੇ, ਚਾਹੇ ਉਹ ਪੈਸਿਆਂ ਨੂੰ ਲੈ ਕੇ, ਚਾਹੇ ਉਹ ਕਿਸੇ ਤਰ੍ਹਾਂ ਦਾ ਸਮਝੌਤਾ ਕਰਨ ਦੀ ਤਾਕ ਦੇ ਵਿੱਚ ਜਾਂ ਉਹਨੂੰ ਮੁੱਖ ਰੱਖ ਕੇ ਇਹੋ ਜਿਹੇ ਮੁੱਦੇ ਜਿਹੜੇ ਇਸ਼ੂ ਚੱਕਦੇ ਨੇ, ਉਹ ਜਿਹੜਾ ਸਮਝੌਤਾ ਕਰਦੇ ਨੇ ਉਹ ਸਟੇਟਮੈਂਟ ਉੱਤੇ ਆ ਕਰਦੇ ਨੇ ਕਿ ਆਪਾਂ ਕੰਪਲੇਂਟ ਵਾਪਸ ਲੈ ਲੈਂਦੇ ਹਾਂ ਤੇ ਸਾਡੇ ਨਾਲ ਇਹ ਕੰਡੀਸ਼ਨ ਕਰ ਲਈਆਂ ਜਾਣ, ਇੰਨੇ ਪੈਸੇ ਦੇ ਦਿੱਤੇ ਜਾਣ, ਜਾਂ ਇਸ ਤਰੀਕੇ ਨਾਲ ਉਹ ਸਮਝੌਤਾ ਕਰਦੇ ਨੇ। ਤੇ ਮੈਨੂੰ ਇਸ ਗੱਲ ਦਾ ਮਾਣ ਹੈ ਤੇ ਮੈਨੂੰ ਦੱਸਦੇ ਖੁਸ਼ੀ ਵੀ ਹੈ ਕਿ ਜਿਹੜੀ ਵਿਜੀਲੈਂਸ ਕੋਲ ਸ਼ਿਕਾਇਤ ਆਈ ਸੀਗੀ, ਮੈਂ ਤੁਹਾਡੇ ਤੱਕ ਉਹ ਉਦੋਂ ਲੈ ਕੇ ਆਇਆ ਜਦੋਂ ਉਹਦੇ ਵਿੱਚ ਮੇਰੇ ਬਿਆਨ ਦਰਜ ਹੋ ਚੁੱਕੇ ਸਨ, ਸਟੇਟਮੈਂਟ ਮੇਰੀ ਹੋ ਚੁੱਕੀ ਸੀਗੀ, ਐਵੀਡੈਂਸ ਮੈਂ ਦੇ ਚੁੱਕਾ ਸੀ। 15 ਪੇਜਾਂ ਦਾ ਮੇਰਾ ਬਿਆਨ ਉੱਥੇ ਲਿਖਿਆ ਹੋਇਆ ਐਂਡ ਟੋਟਲ 122 ਪੇਜ ਮੈਂ ਸਬੂਤ ਵਜੋਂ ਨਾਲ ਉਹਦੇ ਲਗਾ ਕੇ ਆਪਣੀ ਸਟੇਟਮੈਂਟ ਦੇ ਕੇ ਆਇਆ। ਸੋ ਇੱਕ ਇਹ ਇਕੱਲਾ SOCIAL MEDIA ਤੇ ਰੌਲਾ ਪਾਉਣਾ ਤੇ ਉਸ ਤੋਂ ਇਲਾਵਾ ਇਹਦੇ ਉੱਤੇ ਕੰਮ ਕਰਨਾ, ਸੋ ਇਹ ਬੜਾ ਇੱਥੇ ਮਨ ਤੇ ਬੋਝ ਹੁੰਦਾ। ਤੇ ਇਸ ਤੋਂ ਇਲਾਵਾ ਕੁਝ ਲੋਕਾਂ ਨੇ ਜਿਨ੍ਹਾਂ ਨੇ ਤੁਹਾਡੇ ਤੇ ਅਹਿਸਾਨ ਹੁੰਦੇ ਨੇ, ਕੁਝ ਸ਼ਹਿਰ ਦੇ ਵੱਡੇ ਪੋਲੀਟੀਸ਼ੀਅਨਸ ਕਹਿ ਲਓ, ਸਮਾਜ ਸੇਵੀ ਕਹਿ ਲਓ, ਉਹ ਲੋਕ ਤੁਹਾਨੂੰ ਅਪਰੋਚ ਕਰਦੇ ਨੇ, ਕਿਉਂਕਿ ਇਹ ਸ਼ਰਾਰਤੀ ਲੋਕ ਨੇ ਜਿਹੜੇ ਉੱਥੇ RTA ਦਫ਼ਤਰ ਦੇ ਵਿੱਚ ਬਹਿ ਕੇ ਆਪਣੀਆਂ ਦੁਕਾਨਾਂ ਚਲਾ ਰਹੇ ਨੇ, ਸਾਡੇ ਲੋਕਾਂ ਨੂੰ ਲੁੱਟ ਰਹੇ ਨੇ। ਉਹ ਤੁਹਾਨੂੰ ਅਪਰੋਚ ਕਰਦੇ ਨੇ ਵੀ ਕਿਸ ਤਰੀਕੇ ਨਾਲ ਇਸ ਗੱਲ ਉੱਤੇ ਸਮਝੌਤਾ ਅਗਰ ਹੋ ਸਕਦਾ ਹੈ, ਬਹਿ ਸਕਦੇ ਹਾਂ, ਗੱਲ ਸੁਣ ਸਕਦੇ ਹਾਂ। ਉਹ ਵੱਖ-ਵੱਖ ਤਰੀਕੇ ਨਾਲ ਤੁਹਾਨੂੰ ਅਪਰੋਚ ਕਰਨ ਦੀ ਕੋਸ਼ਿਸ਼ ਕਰਦੇ ਨੇ। ਤੇ ਕਿਉਂਕਿ ਉਹਨਾਂ ਦੇ ਪੁਰਾਣੇ ਤੁਹਾਡੇ ਨਾਲ ਰਿਲੇਸ਼ਨ ਵੱਡਿਆਂ ਦੇ ਇਸ ਤਰੀਕੇ ਨਾਲ ਹੁੰਦੇ ਨੇ, ਤੁਹਾਨੂੰ ਮਜਬੂਰਨ ਤੁਸੀਂ ਉਹਨਾਂ ਨੂੰ ਨਾ ਨਹੀਂ ਕਰ ਪਾਉਂਦੇ ਤੇ ਕੇਵਲ ਤੁਹਾਨੂੰ ਗੱਲ ਸੁਣਨ ਤੇ ਮਜਬੂਰ ਕੀਤਾ ਜਾਂਦਾ ਤੇ ਗੱਲ ਤੇ ਸੁਣਨੀ ਬਣਦੀ ਹੈ। ਪਰ ਮੈਂ ਇਸ ਗੱਲ ਦੀ ਜਦੋਂ ਘੋਖ ਕੀਤੀ ਤਾਂ ਮੈਨੂੰ ਇਹਨੂੰ ਜਾਣ ਕੇ ਬੜਾ ਦੁੱਖ ਲੱਗਿਆ ਕਿ ਸਾਡੇ ਸ਼ਹਿਰ ਦੇ ਕੁਝ ਪੋਲੀਟੀਸ਼ੀਅਨ, ਸਮਾਜ ਸੇਵੀਆਂ ਨੇ ਕੀ ਕੀਤਾ ਹੋਇਆ ਕਿ ਕੇਵਲ ਆਪਣੇ ਨਿੱਜੀ ਫਾਇਦੇ ਲਈ, ਕਿਉਂਕਿ ਉਹ ਜਦੋਂ ਫੋਨ ਕਰਦੇ ਨੇ RTA ਦਫ਼ਤਰ ਦੇ ਵਿੱਚ, ਕਿਸੇ ਦੀ RC ਬਣਨ ਵਾਲੀ, ਕਿਸੇ ਦਾ ਲਾਇਸੈਂਸ ਬਣਨ ਵਾਲਾ, ਤੇ ਉਹਦੇ ਬਦਲੇ ਜਿਹੜੇ ਉਹਨਾਂ ਦੇ ਚਹੇਤਿਆਂ ਦੇ ਜਿਹੜੇ ਕੰਮ ਨੇ ਉਹ ਫ੍ਰੀ ਖਾਤੇ ਵਿੱਚ ਜਾਂ ਜਲਦੀ ਦੇ ਵਿੱਚ ਜਾਂ VIP ਵਾਂਗੂ ਉਹ ਸੋਲਵ ਕਰ ਦਿੰਦੇ ਨੇ। ਕੇਵਲ ਉਸ ਚੀਜ਼ ਦੇ ਬਦਲੇ ਪੂਰਾ ਸ਼ਹਿਰ ਜਿਹੜਾ ਆ ਉਹ ਲੁੱਟਣ ਲਈ ਛੱਡਿਆ ਹੋਇਆ। ਤਾਂ ਹੀ ਇੱਥੇ ਕੋਈ ਬੋਲਦਾ ਨਹੀਂ, ਨਾ ਕੋਈ ਬੋਲਣਾ ਚਾਹੁੰਦਾ ਆ। ਤੇ ਇਸ ਤਰੀਕੇ ਨਾਲ ਉਹ ਕਰਦੇ ਕੀ ਨੇ ਕਿ ਸਾਡਾ ਕੰਮ ਕਰੀ ਜਾਓ, ਅਸੀਂ ਤੁਹਾਨੂੰ ਬਾਕੀ ਹੋਰ ਚੀਜ਼ ਨਹੀਂ ਕਹਿੰਦੇ। ਸੋ ਮੈਂ ਪਹਿਲੀ ਗੱਲ ਤੇ ਇਹ ਕਲੀਅਰ ਕਰਦਾ ਕਿ ਨਾ ਪਹਿਲਾਂ ਵਿਕੇ ਸਾਂ, ਨਾ ਅੱਗੇ ਕਦੀ ਵਿਕਾਂਗੇ। ਇੱਕ ਨਿਸ਼ਚੇ ਲੈ ਕੇ ਚੱਲੇ ਆ, ਕਿਉਂਕਿ ਜਿਨ੍ਹਾਂ ਦੇ ਪੇਰੈਂਟਸ ਕੋਲ ਪੈਸੇ ਸੀਗੇ, ਜਿਹੜੇ ਪੇਰੈਂਟਸ ਜਿਨ੍ਹਾਂ ਦੇ ਅਮੀਰ ਸੀਗੇ, ਉਹਨਾਂ ਨੇ ਬੱਚਿਆਂ ਨੂੰ ਪੜ੍ਹਾਇਆ, ਕਈਆਂ ਨੇ ਵਿਦੇਸ਼ ਦੇ ਵਿੱਚ ਸੈਟਲ ਕਰ ਲਈ। ਸਾਡੇ ਵਰਗੇ ਨੌਜਵਾਨਾਂ ਦੇ, ਮੇਰੇ ਵਰਗੇ ਨੌਜਵਾਨਾਂ ਦੇ ਪੇਰੈਂਟਸ ਕੋਲ ਪੈਸੇ ਨਹੀਂ ਸੀਗੇ। ਅਸੀਂ ਇੱਕ ਨਿਸ਼ਚਾ ਲੈ ਕੇ ਚੱਲੇ ਹਾਂ ਕਿ ਇਸ ਗੁਰੂ ਨਗਰੀ ਨੂੰ ਇਸ ਰਹਿਣ ਯੋਗ ਬਣਾਵਾਂਗੇ ਤਾਂ ਕਿ ਲੋਕ ਇੱਥੇ ਰਹਿਣ ਲਈ ਮਾਣ ਮਹਿਸੂਸ ਕਰਨ ਤੇ ਗੁਰੂ ਸਾਹਿਬ ਦੀ ਵਸਾਈ ਹੋਈ ਨਗਰੀ ਦੇ ਵਿੱਚ ਲੋਕ ਰਹਿਣ ਲਈ ਆਉਣ, ਰਹਿਣ, ਇੱਥੇ ਰਹਿਣ, ਬੱਚੇ ਬਾਹਰ ਨਾ ਜਾਣ, ਰਿਸ਼ਵਤਖੋਰੀ ਨੂੰ ਖਤਮ ਕੀਤਾ ਜਾਵੇ। ਸੋ ਜਿਹੜੀ ਮੈਂ ਸਟੇਟਮੈਂਟ ਦੇ ਚੁੱਕਾ ਆ, ਉਹ ਤੋਂ ਮੈਂ ਵੀ ਜਾ ਕੇ ਮੁੱਕਰ ਨਹੀਂ ਸਕਦਾ, ਤੇ ਜਿਹੜੀ ਕੰਪਲੇਂਟ ਮੈਂ ਕਰ ਚੁੱਕਾ ਆ, ਜਿਹੜੀ ਵੀ ਅਗਰ ਸਟੇਟਮੈਂਟ ਪੈਂਡਿੰਗ ਹੈ, ਇਹ ਕਦੀ ਨਹੀਂ ਹੋਊਗਾ ਕਿ ਉਸ ਸਟੇਟਮੈਂਟ ਦੇਣ ਤੇ ਮੈਂ ਕੋਈ ਸਮਝੌਤਾ ਕਰ ਲਾਂ ਜਾਂ ਕਦੀ ਇਨ ਫਿਊਚਰ ਕਰ ਲਾਂ, ਕਦੀ ਇਸ ਤਰ੍ਹਾਂ ਦਾ ਨਹੀਂ ਹੋਊਗਾ। ਅਸੀਂ ਇਹ ਵੀ ਸੋਚਿਆ ਸੀਗਾ ਕਿ ਕੋਈ ਹੈਲਪਲਾਈਨ ਨੰਬਰ ਜਿਹੜਾ ਆ ਉਹ ਜਾਰੀ ਕੀਤਾ ਜਾਵੇ ਤਾਂ ਕਿ ਜੇ ਕਿਸੇ ਨੂੰ ਦਿੱਕਤ ਆ ਤੇ ਉਹ ਸਾਨੂੰ ਕੰਟੈਕਟ ਕਰਕੇ ਅਸੀਂ ਉਹਦਾ ਲਾਇਸੈਂਸ ਲਈ ਕਿਸੇ ਅਫਸਰ ਨਾਲ ਗੱਲ ਕਰਕੇ ਉਹ ਕਰ ਲਈਏ, ਪਰ ਉਹ ਵੀ ਇੱਕ ਬੜਾ ਜ਼ਿੰਮੇਵਾਰੀ ਵਾਲਾ ਕੰਮ ਆ। ਪਰ ਅਸੀਂ ਇਸ ਸਾਰੇ ਉੱਤੇ ਲੱਗੇ ਹੋਏ ਆ। ਮੈਂ ਆਪਣੇ ਕੰਮ ਵੀ, ਆਪਣੇ ਕਾਰੋਬਾਰ ਵੀ ਨਾਲ ਕਰਨੇ ਹੁੰਦੇ ਆ ਤੇ ਨਾਲ ਸਮਾਂ ਕੱਢ ਕੇ ਇਸ ਵੈਲਫੇਅਰ ਲਈ, ਸ਼ਹਿਰ ਦੀ ਸੁਧਾਰ ਲਈ ਵੀ ਲਗਭਗ ਆਪਣਾ ਜਿੰਨਾ ਯੋਗਦਾਨ ਬਣਦਾ ਉਹਦੇ ਵਿੱਚ ਅਸੀਂ ਲੱਗੇ ਰਹਿੰਦੇ ਆ ਤੇ ਆਸ ਕਰਦੇ ਹਾਂ, ਉਮੀਦ ਕਰਦੇ ਹਾਂ ਕਿ ਤੁਹਾਡੀਆਂ ਉਮੀਦਾਂ ਉੱਤੇ ਅਸੀਂ ਤੁਹਾਨੂੰ ਇਹ ਭਰੋਸਾ ਦਿਵਾਉਂਦੇ ਹਾਂ ਕਿ ਅਸੀਂ ਇੱਥੇ ਖੜੇ ਰਵਾਂਗੇ ਤੇ ਸ਼ਹਿਰ ਦੇ ਵਿੱਚ ਜੋ ਵੀ ਚੰਗਾ ਕਰ ਸਕੇ ਅਸੀਂ ਉੱਤੇ ਕਰਾਂਗੇ। ਤੇ ਜਿਨ੍ਹਾਂ ਨੇ ਵੀ ਗੁਰੂ ਨਗਰੀ ਨੂੰ ਲੁੱਟਿਆ ਆ ਜਾਂ ਜਿਹੜੇ ਲੁੱਟ ਰਹੇ ਨੇ, ਗੁਰੂ ਸਾਹਿਬ ਇਸ ਤਰ੍ਹਾਂ ਨਹੀਂ ਉਹਨਾਂ ਨੂੰ ਜਾਣ ਦੇਣ ਲੱਗੇ। ਜਿਨ੍ਹਾਂ ਨੇ ਇਸ ਗੁਰੂ ਨਗਰੀ ਦੇ ਲੋਕਾਂ ਦਾ ਪੈਸਾ ਖਾਧਾ ਹੈ, ਪ੍ਰਮਾਤਮਾ ਅਖੀਰ ਤੱਕ ਉਹਨੂੰ ਛੱਡੂਗਾ ਨਹੀਂ। ਤੇ ਵੱਖ-ਵੱਖ ਬਿਮਾਰੀਆਂ ਦੇ ਰੂਪ ਦੇ ਵਿੱਚ, ਵੱਖ-ਵੱਖ ਦਿੱਕਤਾਂ, ਪਰੇਸ਼ਾਨੀਆਂ ਦੇ ਰੂਪ ਦੇ ਵਿੱਚ ਇਹ ਪੈਸਾ ਉਹਨਾਂ ਦਾ ਨਿਕਲਣਾ ਆ, ਜਿਨ੍ਹਾਂ ਨੇ ਖਾਧਾ ਉਹਨਾਂ ਦਾ, ਜਿਹੜੇ ਖਾ ਰਹੇ ਨੇ ਉਹਨਾਂ ਦਾ ਵੀ। ਤੇ ਅਸੀਂ ਅਗਰ 2-4 ਦਿਨ ਕਿਸੇ ਵੇਲੇ ਨਹੀਂ ਬੋਲਿਆ ਜਾਂਦਾ ਤੇ ਉਹ ਹੋਮਵਰਕ ਹੀ, ਮਤਲਬ ਉਹਦੇ ਵਿੱਚ ਤਿਆਰੀ 'ਚ ਜੁਟੇ ਹੁੰਦੇ ਆ ਵੀ ਕਿਸ ਤਰੀਕੇ ਨਾਲ ਇਹਦੇ ਉੱਤੇ ਕੰਮ ਕਰਕੇ ਲੋਕਾਂ ਦੇ ਵੈਲਫੇਅਰ ਲਈ ਅਸੀਂ ਕਰ ਸਕੀਏ। ਸੋ ਭਰੋਸਾ ਰੱਖਿਓ, ਇਸ ਗੁਰੂ ਨਗਰੀ ਨੂੰ ਰਹਿਣ ਲਾਇਕ ਬਣਾਵਾਂਗੇ। ਇੱਥੋਂ ਦੇ ਦੋਸ਼ੀਆਂ ਨੂੰ, ਜਿਨ੍ਹਾਂ ਨੇ ਇਸ ਗੁਰੂ ਨਗਰੀ ਨੂੰ ਲੁੱਟਿਆ ਆ, ਉਹਨਾਂ ਨੂੰ ਉਹਨਾਂ ਦੀ ਅਸਲ ਥਾਂ ਤੇ ਪਹੁੰਚਾਵਾਂਗੇ ਤੇ ਇਸ ਗੁਰੂ ਨਗਰੀ ਦੇ ਲੋਕਾਂ ਨੂੰ ਸੁੱਖ ਸਹੂਲਤ ਦੇਣ ਲਈ ਜੋ ਵੀ ਕੀਤਾ ਜਾ ਸਕਦਾ ਹੋਇਆ, ਰਿਸ਼ਵਤਖੋਰੀ ਨੂੰ ਖਤਮ ਕਰਨ ਲਈ ਜੋ ਕੀਤਾ ਜਾ ਸਕਦਾ ਹੋਇਆ, ਉਹ ਕਰਾਂਗੇ। ਤੇ ਇਹਨੂੰ ਖੁਸ਼ਹਾਲ ਜਿਹੜਾ ਆ ਉਹ ਸ਼ਹਿਰ ਬਣਾਉਣ ਲਈ ਜੋ ਵੀ ਕਰ ਸਕਿਆ, ਹੁਣ ਮੈਂ ਸਾਰਾ ਕੁਝ, ਜਿੰਨੀ ਸਾਡੀ ਸਮਰੱਥਾ ਆ, ਜਿੰਨੀ ਮੇਰੀ ਸਮਰੱਥਾ ਆ, ਆਪਣਾ ਬਣਦਾ ਯੋਗਦਾਨ ਇਸ ਸ਼ਹਿਰ ਲਈ ਜ਼ਰੂਰ ਪਾਵਾਂਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।